Canada ਦੀ ਸਰਕਾਰੀ immigration agency Immigration Refugee and Citizenship Canada, ਯਾਨੀ ਕਿ I R C C ਨੇ ਸਾਲ ਦੋ ਹਜ਼ਾਰ ਛੱਬੀ ਤੋਂ ਲੈ ਕੇ ਦੋ ਹਜ਼ਾਰ ਅਠਾਈ ਤੱਕ ਹਰ ਸਾਲ ਤਿੰਨ ਲੱਖ ਅੱਸੀ ਹਜ਼ਾਰ ਲੋਕਾਂ ਨੂੰ ਪੀਆਰ ਦੇਣ ਦਾ ਟੀਚਾ ਰੱਖਿਆ ਹੈ ਤੇ ਨਾਲ ਇਹ ਵੀ ਪੱਕਾ ਕਰ ਦਿੱਤਾ ਹੈ ਕਿ ਆਉਣ ਵਾਲੇ ਸਾਲਾਂ ਦੇ ਵਿੱਚ ਕੱਚੇ ਵਸਨੀਕਾਂ ਦੀ ਆਮਦ ਹੋਰ ਘਟਾਈ ਜਾਵੇਗੀ। ਸਾਲ ਦੋ ਹਜ਼ਾਰ ਪੱਚੀ ਦੇ ਨਾਲੋਂ ਦੋ ਹਜ਼ਾਰ ਛੱਬੀ ਦੇ ਵਿੱਚ ਚਾਲੀ ਫੀਸਦੀ ਘੱਟ ਕੱਚੇ ਵਸਨੀਕਾਂ ਨੂੰ Canada ਦਾ ਵੀਜ਼ਾ ਦੇਣ ਦੀ ਸਿਫਾਰਿਸ਼ ਵੀ ਕੀਤੀ ਗਈ ਹੈ। ਇੱਥੇ ਇਹ ਯਾਦ ਕਰਾ ਦਈਏ ਕਿ ਸਾਲ ਦੋ ਹਜ਼ਾਰ ਬਾਈ ਜਾਂ ਦੋ ਹਜ਼ਾਰ ਤੇਈ ਦੇ ਨਾਲੋਂ ਦੋ ਹਜ਼ਾਰ ਚੌਵੀ ਅਤੇ ਦੋ ਹਜ਼ਾਰ ਪੱਚੀ ਦੇ ਵਿੱਚ ਪਹਿਲਾਂ ਹੀ ਘੱਟ ਗਿਣਤੀ ਕੱਚਿਆਂ ਨੂੰ ਦਾਖਲਾ ਦਿੱਤਾ ਗਿਆ। ਸਰਕਾਰੀ ਨੀਤੀ ਦੇ ਮੁਤਾਬਕ Canada ਦੀ ਲੰਬੇ ਸਮੇਂ ਦੀ ਲੇਬਰ ਮਾਰਕੀਟ ਤੇ ਧਿਆਨ ਕੇਂਦਰਿਤ ਕੀਤਾ ਜਾਵੇਗਾ। ਦੋ ਹਜ਼ਾਰ ਛੱਬੀ ਤੋਂ ਲੈ ਕੇ ਦੋ ਹਜ਼ਾਰ ਅਠਾਈ ਦੇ ਤਿੰਨ ਸਾਲਾਂ ਦੇ ਵਿੱਚ ਆਰਥਿਕ ਇਮੀਗ੍ਰੇਸ਼ਨ ਨੂੰ ਕਤਾਰ ਦੇ ਵਿੱਚ ਮੋਹਰੇ ਰੱਖੇ ਜਾਣ ਦੀ ਵੀ ਸੰਭਾਵਨਾ ਹੈ। ਇਹਨਾਂ ਵਿੱਚ Express Entry, Provincial Nominee Program ਯਾਨੀ ਕਿ ਪੀਐਨਪੀ ਅਤੇ ਸਕਿਲਡ ਵਰਕਰ ਜੋ Canada ਦੇ ਵਿੱਚ ਪਹਿਲਾਂ ਤੋਂ ਮੌਜੂਦ ਨੇ, ਉਹਨਾਂ ਕੋਲ ਕੈਨੇਡੀਅਨ ਐਕਸਪੀਰੀਅੰਸ ਹੈ, ਇਹ ਸਾਰੇ ਪ੍ਰਮੁੱਖ ਹੋਣਗੇ। ਐਕਸਪ੍ਰੈਸ ਐਂਟਰੀ ਦੇ ਤਹਿਤ ਦੋ ਹਜ਼ਾਰ ਛੱਬੀ ਦੇ ਵਿੱਚ ਇੱਕ ਲੱਖ ਨੌਂ ਹਜ਼ਾਰ ਲੋਕਾਂ ਨੂੰ ਪੀਆਰ ਦਿੱਤੇ ਜਾਣ ਦੀ ਸੰਭਾਵਨਾ ਹੈ। ਐਕਸਪ੍ਰੈਸ ਐਂਟਰੀ ਦੇ ਤਹਿਤ ਸਭ ਤੋਂ ਵੱਧ ਪ੍ਰਮੁੱਖਤਾ ਦੇ ਆਧਾਰ ਤੇ ਹੈਲਥ ਕੇਅਰ ਵਰਕਰ ਪੱਕੇ ਹੋ ਸਕਦੇ ਨੇ। ਇਸ ਤੋਂ ਬਾਅਦ ਸਕਿਲਡ ਟ੍ਰੇਡ ਦੇ ਵਿੱਚ ਹਾਊਸਿੰਗ, ਕੰਸਟਰਕਸ਼ਨ ਅਤੇ ਹੋਰ ਖੇਤਰਾਂ ਦੇ ਨਾਲ ਜੁੜੇ ਹੋਏ ਹੁਨਰਮੰਦ ਕਾਮੇ, ਜਿਵੇਂ ਕਿ plumbing, electrician, carpentry, welding and H V A C system ਵਾਲੇ ਹੁਨਰ ਪਹਿਲ ਦੇ ਆਧਾਰ ਤੇ ਪੱਕੇ ਕੀਤੇ ਜਾ ਸਕਦੇ ਨੇ। ਅਗਰ ਇਹਨਾਂ ਦੇ ਕੋਲ ਪ੍ਰੋਵਿੰਸ਼ੀਅਲ ਨੋਮੀਨੇਸ਼ਨ, ਕੰਮ ਕਰਨ ਦਾ ਤਜਰਬਾ ਅਤੇ ਜੌਬ ਆਫਰ ਹੋਣਗੇ ਤਾਂ ਕੇਸ ਇਹਨਾਂ ਦਾ ਹੋਰ ਮਜ਼ਬੂਤ ਹੋ ਜਾਵੇਗਾ। ਪੀਐਨਪੀ ਪ੍ਰੋਗਰਾਮ ਦੇ ਤਹਿਤ ਦੋ ਹਜ਼ਾਰ ਛੱਬੀ ਦੇ ਵਿੱਚ ਨੱਬੇ ਹਜ਼ਾਰ ਤੋਂ ਵੱਧ ਲੋਕਾਂ ਨੂੰ ਪੱਕੇ ਕੀਤੇ ਜਾਣ ਦੀ ਵੀ ਸੰਭਾਵਨਾ ਹੈ। ਇਹਨਾਂ ਦੇ ਵਿੱਚ ਐਪਲੀਕੈਂਟਸ ਕੋਲ ਪ੍ਰੋਵਿੰਸ ਦੀ ਲੇਬਰ ਘਾਟ ਦੇ ਨਾਲ ਮੇਲ ਖਾਂਦਾ ਹੋਇਆ ਕੰਮ, ਜੌਬ ਆਫਰ ਅਤੇ ਲੋਕਲ ਕੰਮ ਦਾ ਤਜਰਬਾ ਮਦਦ ਕਰੇਗਾ। ਇਹਨਾਂ ਸਭ ਤੋਂ ਇਲਾਵਾ ਕਿਊਬਿਕ ਸੂਬੇ ਤੋਂ ਬਾਹਰ ਫ੍ਰੈਂਚ ਬੋਲਣ ਵਾਲੇ ਉਮੀਦਵਾਰਾਂ ਨੂੰ ਹੈਲਥ ਕੇਅਰ, ਸਿੱਖਿਆ ਅਤੇ ਹੋਰ ਟ੍ਰੇਡਸ ਦੇ ਵਿੱਚ ਹੋਰ ਜ਼ਿਆਦਾ ਲਾਭ ਮਿਲ ਸਕਦਾ ਹੈ। ਫ੍ਰੈਂਚ ਭਾਸ਼ਾ ਦੀ ਜਾਣਕਾਰੀ ਹੋਣਾ ਪੀਆਰ ਲੈਣ ਲਈ ਇਸ ਵੇਲੇ ਸਭ ਤੋਂ ਵੱਧ ਸਹਾਇਕ ਮੰਨਿਆ ਜਾ ਸਕਦਾ ਹੈ। ਦੋ ਹਜ਼ਾਰ ਛੱਬੀ ਦੀ ਸਰਕਾਰੀ ਨੀਤੀ ਦੇ ਵਿੱਚ ਇਹ ਗੱਲ ਸਾਫ਼ ਹੈ ਕਿ ਜੋ ਲੋਕ ਪਹਿਲਾਂ ਤੋਂ Canada ਦੇ ਵਿੱਚ ਨੇ, ਇੱਥੇ ਆਪਣਾ ਯੋਗਦਾਨ ਪਾ ਰਹੇ ਨੇ, ਉਹਨਾਂ ਨੂੰ ਪਹਿਲ ਮਿਲਦੀ ਰਹੇਗੀ। ਇਸ ਤੋਂ ਇਲਾਵਾ ਸਰਕਾਰ ਵੱਲੋਂ ਤੇਤੀ ਹਜ਼ਾਰ ਟੈਂਪਰੇਰੀ ਫੋਰਨ ਵਰਕਰ ਵੀ ਪੱਕੇ ਕੀਤੇ ਜਾਣ ਦੀ ਸੰਭਾਵਨਾ। ਹਾਲਾਂਕਿ ਇਸ ਤੋਂ ਇਲਾਵਾ ਇਸ ਬਾਰੇ ਅਜੇ ਤੱਕ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆਈ ਕਿ ਕਿਹਨਾਂ ਨੂੰ ਪੱਕੇ ਕੀਤੇ ਜਾਣਾ, ਪਰ ਸਰਕਾਰ ਨੇ ਇੱਕ ਫਿਗਰ ਦਿੱਤੀ ਹੈ ਕਿ ਆਉਣ ਵਾਲੇ ਵਰ੍ਹੇ ਦੇ ਵਿੱਚ ਤੇਤੀ ਹਜ਼ਾਰ ਟੈਂਪਰੇਰੀ ਫੋਰਨ ਵਰਕਰ ਨੂੰ ਪੱਕੇ ਕੀਤਾ ਜਾ ਸਕਦਾ ਹੈ। ਫੋਰਨ ਵਰਕਰ ਜਿਨ੍ਹਾਂ ਦੇ ਕੋਲ ਪੱਕੀ ਜੌਬ, ਟੈਕਸ ਦੇਣ ਦੀ ਹਿਸਟਰੀ ਹੈ, ਭਾਈਚਾਰੇ ਦੇ ਨਾਲ ਉਹਨਾਂ ਦੇ ਗੂੜ੍ਹੇ ਸਬੰਧ ਨੇ, ਉਹਨਾਂ ਨੂੰ ਦੂਜੇ ਉਮੀਦਵਾਰਾਂ ਨਾਲੋਂ ਪਹਿਲ ਮਿਲ ਸਕਦੀ ਹੈ। ਇਸ ਤੋਂ ਇਲਾਵਾ ਪਰਿਵਾਰਾਂ ਨੂੰ ਜੋੜਨ ਵਾਲੀ ਫੈਮਿਲੀ ਸਪਾਂਸਰਸ਼ਿਪ ਦੇ ਤਹਿਤ ਕੁੱਲ ਤਿੰਨ ਲੱਖ ਅੱਸੀ ਹਜ਼ਾਰ ਦੇ ਟੀਚੇ ਦੇ ਵਿੱਚੋਂ ਇੱਕੀ ਤੋਂ ਬਾਈ ਫੀਸਦੀ ਤੱਕ ਮਿਲਣ ਦੀ ਸੰਭਾਵਨਾ ਹੈ। ਪਰ ਹੁਣ ਸਵਾਲ ਇਹ ਹੈ ਕਿ ਪੀਆਰ ਲੈਣ ਦੀ ਜਿਹੜੀ ਲਾਈਨ ਹੈ, ਜਿਹੜੀ ਕਤਾਰ ਹੈ, ਉਹਦੇ ਵਿੱਚ ਪਿੱਛੇ ਕੌਣ-ਕੌਣ ਰਹਿ ਸਕਦਾ? ਔਰ ਇਹ ਬਹੁਤ ਵੱਡਾ ਸਵਾਲ ਹੈ। ਜੇ ਮਾਹਿਰਾਂ ਦੀ ਸੁਣੀਏ ਤੇ ਉਹ ਕਹਿੰਦੇ ਨੇ ਕਿ ਇੰਟਰਨੈਸ਼ਨਲ ਸਟੂਡੈਂਟਸ ਨੂੰ ਪੀਆਰ ਲੈਣ ਦੇ ਵਿੱਚ ਅਜੇ ਵੀ ਬਹੁਤ ਸਾਰੀਆਂ ਮੁਸ਼ਕਲਾਂ ਆ ਸਕਦੀਆਂ ਨੇ। ਇਸ ਤੋਂ ਇਲਾਵਾ ਘੱਟ ਤਨਖਾਹ ਤੇ ਭਾਵ ਲੋ ਵੇਜ ਤੇ ਜਿਹੜੇ ਕੰਮ ਕਰ ਰਹੇ ਟੈਂਪਰੇਰੀ ਫੋਰਨ ਵਰਕਰ ਨੇ, ਉਹਨਾਂ ਦੇ ਰਸਤੇ ਵੀ ਸੌਖੇ ਨਹੀਂ ਦੱਸੇ ਜਾ ਰਹੇ। ਦੋ ਹਜ਼ਾਰ ਛੱਬੀ ਦੇ ਬਾਰੇ, ਇਮੀਗ੍ਰੇਸ਼ਨ ਕਤਾਰ ਦੇ ਬਾਰੇ ਇਹ ਕਿਹਾ ਜਾ ਰਿਹਾ ਹੈ ਕਿ ਇਸ ਵਿੱਚ ਸਿਲੈਕਟਿਵ ਸਿਸਟਮ ਦੇ ਤਹਿਤ ਹੀ ਕੰਮ ਅੱਗੇ ਵਧੇਗਾ।